ਗੁਰਇਆ ਸ਼ਹਿਰ ਦੀ ਦਿਲਬਾਗ ਕਲੋਨੀ ਵਿੱਚ ਬਣਿਆ ਸਨਸਨੀ ਮਾਹੌਲ। ਗੁਰਾਇਆ, ਇਕੱਤੀ ਜੁਲਾਈ। ਅੱਜ ਗੁਰਾਇਆ ਸ਼ਹਿਰ ਵਿੱਚ ਉਸ ਵੇਲੇ ਸਨਸਨੀ ਮਾਹੌਲ ਬਣ ਗਿਆ ਜਦੋਂ ਪ੍ਰਵਾਸੀ ਵਿਅਕਤੀ ਵੱਲੋਂ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ। ਇਸ ਬਾਰੇ ਚ ਜਾਣਕਾਰੀ ਦਿੰਦੇ ਹੋਏ ਥਾਣਾ ਗੁਰਾਇਆ ਦੇ ਐਸਆਈ ਸੁਰਿੰਦਰ ਮੋਹਨ ਵੱਲੋਂ ਦੱਸਿਆ ਗਿਆ ਕਿ ਸ਼ਹਿਰ ਗੁਰਾਇਆ ਦੀ ਦਿਲਬਾਗ ਕਲੋਨੀ ਵਿੱਚ ਇੱਕ ਪ੍ਰਵਾਸੀ ਵਿਅਕਤੀ, ਜਿਸ ਦੀ ਪਹਿਚਾਣ ਸੁਮੀਤ ਵਜੋਂ ਹੋਈ ਹੈ, ਜਿਸ ਦੀ ਉਮਰ ਇੱਕੀ ਸਾਲ ਹੈ, ਜੋ ਕਿ ਗੋਲੂ ਐਸ ਮਿੱਠੂ ਲਾਲ ਦੇ ਇੱਕ ਮਹੀਨੇ ਤੋਂ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ ਅਤੇ ਨਿੱਜੀ ਟੋਕੇ ਦੀ ਫੈਕਟਰੀ ਵਿੱਚ ਚੌਂਕੀਦਾਰੀ ਦਾ ਕੰਮ ਕਰਦਾ ਸੀ ਅਤੇ ਦਿਮਾਗੀ ਪਰੇਸ਼ਾਨੀ ਹੋਣ ਕਾਰਨ ਉਸਨੇ ਪੰਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਦੂਜੇ ਪਾਸੇ ਜਦੋਂ ਦਿਲਬਾਗ ਕਲੋਨੀ ਦੇ ਵਾਸੀ ਦਰਸ਼ਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਜਦੋਂ ਮੈਂ ਮੰਡੀ ਤੋਂ ਆਪਣੇ ਘਰ ਆਇਆ ਤਾਂ ਪਤਾ ਲੱਗਾ ਕਿ ਇੱਕ ਪ੍ਰਵਾਸੀ ਵਿਅਕਤੀ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਅਤੇ ਮੌਕੇ ਤੇ ਪ੍ਰਸ਼ਾਸਨ ਨੇ ਆ ਕੇ ਮ੍ਰਿਤਕ ਦੀ ਬੋਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਦਿੱਤਾ ਹੈ। ਕੈਮਰਾਮੈਨ ਪਵਨ ਪਨੋਟ ਨਾਲ ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਗੁਰਦੁਆਰਾ।
ਹਾਂਜੀ ਹਾਂਜੀ।
ਗੁਰਦੁਆਰਾ। ਫੋਨ ਨੰਬਰ ਬੋਲੋ ਆਪਣਾ।
मंजू का नाम है का?
इसके पिता का नाम मालूम है? ये कौन सा गली पड़ता है? ये गली नंबर क्या है?
ये गली नंबर नाइन, मंगा कबाड़िया गली।
ਦਰਸ਼ਨ ਸਿੰਘ ਹੈ ਜੀ।
ਕਿਹੜੀ ਕਲੋਨੀ 'ਚ ਰਹਿੰਦੇ ਸਰ?
ਦਿਲਬਾਗ ਕਲੋਨੀ।
ਸਰ, ਕੀ ਹਾਦਸਾ ਹੋਇਆ?
ਹਾਦਸਾ ਤਾਂ ਦੇਖੋ ਜੀ, ਮੁੰਡੇ ਨੂੰ ਮਹੀਨਾ ਹੋ ਗਿਆ ਰਹਿੰਦੇ ਨੂੰ ਤੇ ਅਮਿਤ ਇਹਦਾ ਨਾਂ ਆ। ਪਤਾ ਨਹੀਂ ਕੀ ਹੋਇਆ, ਹੁਣ ਫਾਂਸੀ ਲੈ ਲਈ ਆ, ਮਰ ਗਿਆ ਉਹ।
ਕਿਹਨਾਂ ਦੇ ਮਕਾਨ 'ਚ ਰਹਿੰਦੇ?
ਮਿੱਠੂ ਦੇ ਮਕਾਨ 'ਚ ਰਹਿੰਦਾ ਜੀ।
ਇਹ ਕਿੰਨਾ ਪਰਿਵਾਰ ਮੈਂਬਰ ਦੇ ਨਾਲ ਸੀ?
ਨਹੀਂ, ਇਕੱਲਾ ਹੀ ਰਹਿੰਦਾ ਸੀ।
ਕੋਈ ਲੜਾਈ ਝਗੜਾ ਕਿਸੇ ਨਾਲ?
ਨਹੀਂ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਯਾਰ ਜੀ, ਇਕੱਲਾ ਹੀ ਰਹਿੰਦਾ ਸੀ।
ਪ੍ਰਸ਼ਾਸਨ ਆ ਗਿਆ ਮੌਕੇ?
ਹਾਂ ਜੀ, ਹਾਂ ਜੀ, ਮੌਕੇ ਤੇ ਆਏ।
ਤੇ ਉਹਦੀ ਬੋਡੀ ਲਈ ਹੁਣ?
ਉਹ ਲੈ ਗਏ ਜੀ, ਬਹੁਤ ਫਿਲੌਰ ਨੂੰ ਲੈ ਗਏ।
ਠੀਕ।
ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਸਾਨੂੰ ਤਾਂ ਮੈਂ ਮੈਂ ਤਾਂ ਮੰਡੀ ਤੋਂ ਆਇਆ ਸੀ ਸਾਢੇ ਕੁ ਸੱਤ ਵਜੇ, ਬਾਅਦ 'ਚ ਮੈਨੂੰ ਬੁੜੀਆਂ ਪਤਾ।
ਇੱਥੇ ਇਨਫੋਰਮੇਸ਼ਨ ਆਈ ਕੋਈ ਅੱਠ ਵਜੇ ਦੇ ਸਮਥਿੰਗ, ਇੱਕ ਨੌਜਵਾਨ ਸੁਮਿਤ ਸਨ of Shiv Kumar, Sitapur U P ਦਾ ਰਹਿਣ ਵਾਲਾ ਤੇ ਇੱਥੇ ਕੰਮ ਕਾਰ ਕਰਦੇ, ਪ੍ਰਵਾਸੀ ਮਜ਼ਦੂਰ ਆ। ਪਤਾ ਲੱਗਿਆ ਸੀ ਵੀ ਫੋਨ ਤੇ ਵਧੀਆ ਵੀ ਇੱਥੇ ਇਹਨੇ ਸੁਸਾਈਡ ਕਰ ਲਿਆ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਦੇਖਣ ਨੂੰ ਕੋਈ ਚੌਵੀ ਬਾਈ ਚੌਵੀ ਦਸ ਸਾਲ ਦਾ ਲੱਗਦਾ ਨੌਜਵਾਨ ਹੈਗਾ ਥੋੜਾ। ਰੱਬ ਜਾਣੇ ਕੀ ਗੱਲਬਾਤ ਹੋਈ ਹੋਗੀ, ਸੁਸਾਈਡ ਕਰ ਲਿਆ ਬੰਦੇ ਨੇ।
ਕੋਈ ਲੜਾਈ ਝਗੜਾ ਜਾਂ ਕੋਈ?
ਇਹ ਹੁਣ ਜਿਹੜੀ ਡੈੱਡ ਬੋਡੀ ਲੈ ਕੇ ਸਿਵਲ ਹਸਪੀਟਲ ਪਹੁੰਚ ਦਿੱਤੀ, ਇਹਦੇ ਘਰ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਹੈ। ਉਹ ਜਿੱਦਾਂ ਕਹਿਣਗੇ ਫਿਰ ਐਂ ਤੇ ਗੱਲਬਾਤ ਹੋਊਗੀ, ਜੋ ਵੀ ਹੋਊਗਾ ਜੀ, ਕੀ ਕਹਿੰਦੇ ਕੀ ਕਰੋ। ਫੋਨ ਕੀਤਾ ਦੋ ਵਾਰੀ, ਚੁੱਕਿਆ ਨਹੀਂ ਫੋਨ ਉਹਨਾਂ ਨੇ। ਉਹ ਬਾਕੀ ਬੁਲਾ ਕੇ ਥਾਣੇ ਗੱਲ ਕਰਾਂਗੇ ਉਹਨਾਂ ਨਾਲ, ਕੀ ਕਹਿੰਦੇ ਆ।
ਤੇ ਹੁਣ ਸਰ ਇਹਦੀ ਡੈੱਡ ਬੋਡੀ ਨੂੰ ਕਿੱਥੇ ਲਿਆ ਰਹੇ?
ਸਿਵਲ ਹਸਪਤਾਲ ਫਿਲੌਰ, ਉੱਥੇ ਜਮ੍ਹਾਂ ਕਰਵਾਤੀ ਹੈ। ਸਵੇਰੇ ਪੋਸਟਮਾਰਟਮ ਕਰਵਾਇਆ ਜਾਊਗਾ ਤੇ ਬਾਕੀ ਜੋ ਫੈਕਟ ਸਾਹਮਣੇ ਆਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਠੀਕ ਹੈ।